ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਯਾਤਰਾਵਾਂ ਦੇ ਦੌਰਾਨ ਰਾਵੀ ਨਦੀ ਅਤੇ ਫਿਰ ਲਾਹੌਰ ਪਹੁੰਚੇ। ਉਸ ਸਮੇਂ ਲਾਹੌਰ ਦਾ ਇੱਕ ਖੱਤਰੀ, ਜਿਸ ਦਾ ਨਾਮ ਦੁਨੀ ਚੰਦ ਸੀ, ਉਹ ਖੇਤੀ ਕਰਦਾ ਸੀ। ਉਹ ਆਪਣੇ ਮਰੇ ਹੋਏ ਪਿਤਾ ਜੀ ਲਈ ਸ਼ਰਾਧ ਕਰ ਰਿਹਾ ਸੀ। ਤਦ ਹੀ ਉਸ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਗਰ ਵਿੱਚ ਆਉਣ ਬਾਰੇ ਪਤਾ ਲੱਗਿਆ ਤਾਂ ਉਹ ਗੁਰੂ ਜੀ ਨੂੰ ਆਪਣੇ ਘਰ ਲੈ ਗਿਆ ਅਤੇ ਗੁਰੂ ਜੀ ਨਾਲ ਬਹੁਤ ਪਿਆਰ ਨਾਲ ਪੇਸ਼ ਆਇਆ। ਜਦੋਂ ਸ਼ਰਾਧ ਦੇ ਭੋਜਨ ਦੀ ਸਾਰੀ ਤਿਆਰੀ ਹੋ ਗਈ ਤਾਂ ਦੁਨੀ ਚੰਦ ਨੇ ਬ੍ਰਾਹਮਣਾਂ ਨੂੰ ਭੋਜਨ ਛਕਾਉਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਨੇ ਉਸ ਨੂੰ ਇਸ ਦਾ ਕਾਰਨ ਪੁੱਛਿਆ ਤਾਂ ਦੁਨੀ ਚੰਦ ਨੇ ਉੱਤਰ ਦਿੱਤਾ ਕਿ ਇਹ ਉਸਦੇ ਪਿਤਾ ਜੀ ਦਾ ਸ਼ਰਾਧ ਸੀ ਅਤੇ ਉਸਨੇ ਉਹਨਾਂ ਦੇ ਨਾਮ ਤੇ 100 ਬ੍ਰਾਹਮਣਾਂ ਨੂੰ ਭੋਜਨ ਛਕਾਇਆ ਸੀ। ਗੁਰੂ ਜੀ ਨੇ ਉਸਨੂੰ ਉੱਤਰ ਦਿੱਤਾ ਕਿ ਤੇਰੇ ਪਿਤਾ ਜੀ ਨੂੰ ਕੁਝ ਵੀ ਖਾਧੇ ਨੂੰ 2 ਦਿਨ ਹੋ ਗਏ ਹਨ, ਫਿਰ ਵੀ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਦੇ ਲਈ 100 ਬ੍ਰਾਹਮਣਾਂ ਨੂੰ ਭੋਜਨ ਛਕਾਇਆ ਹੈ। ਦੁਨੀ ਚੰਦ ਨੇ ਗੁਰੂ ਜੀ ਤੋਂ ਪੁੱਛਿਆ ਕਿ ਮੇਰੇ ਪਿਤਾ ਜੀ ਕਿੱਥੇ ਹਨ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਤੁਹਾਡੇ ਪਿਤਾ ਜੀ ਨੇ ਇੱਕ ਭੇੜੀਏ ਦੇ ਰੂਪ ਵਿੱਚ ਅਵਤਾਰ ਲਿਆ ਸੀ, ਭਾਵ ਕਿ ਉਹਨਾਂ ਦਾ ਅਗਲਾ ਜਨਮ ਭੇੜੀਏ ਦਾ ਸੀ ਤੇ ਉਹ ਹੁਣ 6 ਮੀਲ ਦੂਰ ਦਰੱਖਤਾਂ ਦੇ ਝੁਰਮਟ ਵਿੱਚ ਸੀ। ਉਸਦੇ ਪਿਤਾ ਜੀ ਦੀ ਆਤਮਾ ਇੱਕ ਭੇੜੀਏ ਵਿੱਚ ਪ੍ਰਵੇਸ਼ ਕਰ ਗਈ ਸੀ, ਕਿਉਂਕਿ ਜਦੋਂ ਉਹ ਮਾਨਵ ਜੀਵਨ ਵਿੱਚ ਸਨ ਤਾਂ ਉਹਨਾਂ ਨੇ ਇੱਕ ਗੁਆਂਢੀ ਦੇ ਘਰ ਪਕਾਏ ਜਾ ਰਹੇ ਮੀਟ ਦਾ ਲਾਲਚ ਕੀਤਾ ਸੀ। ਉਸੇ ਲਾਲਚ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ ਸੀ। ਅਤੇ ਫਿਰ ਗੁਰੂ ਜੀ ਨੇ ਦੁਨੀ ਚੰਦ ਦੇ ਦਰਵਾਜ਼ੇ ਵਿੱਚ ਕਈ ਝੰਡੇ ਦੇਖੇ ਤੇ ਗੁਰੂ ਜੀ ਨੇ ਪੁੱਛਿਆ ਕਿ ਇਹ ਕੀ ਹੈ? ਤਾਂ ਦੁਨੀ ਚੰਦ ਨੇ ਦੱਸਿਆ ਕਿ ਹਰੇਕ ਝੰਡਾ 1 ਲੱਖ ਰੁਪਏ ਦਾ ਪ੍ਰਤੀਕ ਹੈ। ਇਸ ਤੋਂ ਬਾਅਦ ਗੁਰੂ ਜੀ ਨੇ ਦੁਨੀ ਚੰਦ ਨੂੰ ਇੱਕ ਸੂਈ ਦਿੱਤੀ ਅਤੇ ਕਿਹਾ ਕਿ ਜਦੋਂ ਤੱਕ ਉਹ ਪਰਲੋਕ ਵਿੱਚ ਨਾ ਮੰਗਣ ਤਾਂ ਉਦੋਂ ਤੱਕ ਇਸ ਨੂੰ ਆਪਣੇ ਕੋਲ ਰੱਖੇ। ਦੁਨੀ ਚੰਦ ਸੂਈ ਲੈ ਕੇ ਆਪਣੀ ਪਤਨੀ ਦੇ ਕੋਲ ਗਿਆ ਤੇ ਉਸਨੇ ਕਿਹਾ ਕਿ ਇਸ ਸੂਈ ਨੂੰ ਗੁਰੂ ਜੀ ਦੇ ਕਹੇ ਅਨੁਸਾਰ ਰੱਖ ਦੇਵੇ।
ਤਾਂ ਉਸਦੀ ਪਤਨੀ ਨੇ ਉਸਨੂੰ ਪਾਗਲ ਸਮਝਿਆ ਅਤੇ ਕਿਹਾ ਕਿ ਇਹ ਸੂਈ ਪਰਲੋਕ ਕਿਸ ਤਰ੍ਹਾਂ ਜਾ ਸਕਦੀ ਹੈ। ਇਸ ਲਈ ਉਸਨੇ ਇਸ ਸੂਈ ਨੂੰ ਗੁਰੂ ਜੀ ਨੂੰ ਵਾਪਸ ਕਰਨ ਲਈ ਕਿਹਾ। ਦੁਨੀ ਚੰਦ ਆਪਣੀ ਪਤਨੀ ਦਾ ਸੰਦੇਸ਼ ਲੈ ਕੇ ਸੂਈ ਨੂੰ ਨਾਲ ਲੈ ਕੇ ਗੁਰੂ ਜੀ ਦੇ ਕੋਲ ਗਿਆ ਤਾਂ ਗੁਰੂ ਜੀ ਨੇ ਕਿਹਾ ਕਿ ਜੇਕਰ ਸੂਈ ਵਰਗੀ ਛੋਟੀ ਅਤੇ ਹਲਕੀ ਚੀਜ਼ ਪਰਲੋਕ ਨਹੀਂ ਜਾ ਸਕਦੀ ਤਾਂ ਤੇਰਾ ਧਨ ਉੱਥੇ ਕਿਸ ਤਰ੍ਹਾਂ ਪਹੁੰਚ ਸਕਦਾ ਹੈ। ਇਹ ਗੱਲ ਸੁਣ ਕੇ ਦੁਨੀ ਚੰਦ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਮੇਰਾ ਧਨ ਪਰਲੋਕ ਵਿੱਚ ਪਹੁੰਚੇਗਾ। ਤਾਂ ਗੁਰੂ ਜੀ ਨੇ ਕਿਹਾ ਕਿ ਆਪਣੇ ਧਨ ਵਿੱਚੋਂ ਕੁਝ ਧਨ ਪਰਮਾਤਮਾ ਦੇ ਨਾਮ ਤੇ ਦਾਨ ਕਰੋ, ਗਰੀਬਾਂ ਨੂੰ ਭੋਜਨ ਛਕਾਓ ਅਤੇ ਤੇਰਾ ਧਨ ਤੇਰੇ ਨਾਲ ਹੀ ਜਾਏਗਾ। ਇਸ ਤੇ ਦੁਨੀ ਚੰਦ ਨੇ 7 ਲੱਖ ਰੁਪਏ ਦਾ ਖਜ਼ਾਨਾ ਵੰਡ ਦਿੱਤਾ, ਕਿਉਂਕਿ ਉਹ ਸਮਝ ਗਿਆ ਸੀ ਕਿ ਗੁਰੂ ਜੀ ਦੇ ਆਦੇਸ਼ਾਂ ਦੇ ਅਨੁਸਾਰ ਚੱਲਣ ਨਾਲ ਹੀ ਉਸਦਾ ਉਧਾਰ ਹੋਵੇਗਾ ਅਤੇ ਉਹ ਗੁਰੂ ਜੀ ਦਾ ਸਿੱਖ ਬਣ ਗਿਆ ਅਤੇ ਨਾਮ ਜਪਣ ਲੱਗਾ।